ਕੱਢਿਆ ਜਾ ਰਿਹਾ ਜੀ ਸਰ, 26 ਜਨਵਰੀ ਨੂੰ ਲੈ ਕੇ।
ਹਾਂਜੀ, 26 ਜਨਵਰੀ ਨੂੰ ਲੈ ਕੇ ਇਹ ਫਲੈਗ ਮਾਰਚ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਜਿਹੜੇ ਟਾਊਨਸ ਆ, ਉੱਥੇ ਕੱਢਿਆ ਜਾ ਰਿਹਾ। ਹਾਂ, ਫਿਰੋਜ਼ਪੁਰ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ ਤੇ ਇਹਦਾ ਮੰਤਵ ਇਹੀ ਹੁੰਦਾ ਹੈ ਵੀ ਜਿਹੜੇ ਸਿਟੀਜ਼ਨਸ ਹੈਗੇ ਆ, ਉਹਨਾਂ ਦੇ ਵਿੱਚ ਪੁਲਿਸ ਪ੍ਰਤੀ ਫੇਥ ਆਵੇ ਤੇ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਤੇ ਜਿਹੜਾ ਮਾੜਾ ਅਨਸਰ ਹੁੰਦਾ, ਉਸ ਨੂੰ ਚੇਤਾਵਨੀ ਹੁੰਦੀ ਹੈ ਵੀ ਪੁਲਿਸ ਪੂਰੀ ਅਲਰਟ ਹੈ ਤੇ ਅਸੀਂ ਆਪਣੀ ਡਿਊਟੀ ਦੇ ਵਿੱਚ ਪੂਰੇ ਹਾਜ਼ਰ ਹਾਂ ਸਾਰੇ ਤੇ ਕੋਈ ਵੀ ਸ਼ਰਾਰਤ ਅਸੀਂ ਕਿਸੇ ਨੂੰ, ਸ਼ਰਾਰਤੀ ਅਨਸਰ ਨੂੰ ਨਹੀਂ ਕਰਦੇ।
ਸਰ, ਕਿੰਨੀ ਫੋਰਸ ਜਿਹੜੀ ਆ ਉਹ ਲੱਗੀ ਹੋਈ ਹੈ, ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ, ਕਿੰਨੇ ਨਾਕੇ ਜਿਹੜੇ ਆ ਉਹ ਲੱਗੇ ਹੋਏ ਆ?
ਸਾਡੇ ਜੀ ਕਰੀਬ ਅਸੀਂ 500 ਜਿਹੜੇ ਸਾਡੀ ਫੋਰਸ ਜਿਹੜੀ ਇਸ ਵੇਲੇ ਤਾਇਨਾਤ ਹੈ, ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀਆਂ ਜਿਹੜੀਆਂ ਕੀਤੀਆਂ ਹੋਈਆਂ ਤੇ ਸਾਰੀ ਚੈਕਿੰਗ ਹੋ ਰਹੀ ਹੈ ਤੇ ਇਵੇਂ ਹੀ ਜਿਹੜੇ ਸਾਰੇ ਸਾਡੇ ਜਿਹੜੇ ਟਾਊਨਸ ਉਹਦੇ ਵਿੱਚ ਫਲੈਗ ਮਾਰਚ।
ਸਰ, ਸਰਹੱਦੀ ਇਲਾਕਾ ਹੈਗਾ, ਕਿੰਨਾ ਕੁ ਵੱਡਾ ਚੈਲੰਜ ਹੈਗਾ ਵੀ ਇੱਥੇ ਕੋਈ ਗਣਤੰਤਰ ਦਿਵਸ ਹੈ ਤੇ ਦੇਸ਼ ਵਿਰੋਧੀ ਅਨਸਰ ਜਿਹੜੇ ਉਹ ਐਕਟਿਵ ਹੋ ਜਾਂਦੇ ਆ?
ਬਿਲਕੁਲ ਜੀ, ਅਸੀਂ ਪੂਰੇ ਐਕਟਿਵ ਹਾਂ ਤੇ ਕਿਸੇ ਵੀ ਦੇਸ਼ ਵਿਰੋਧੀ ਗੈਰ ਸਮਾਜਿਕ ਤੱਤ ਨੂੰ ਅਸੀਂ ਸਿਰ ਨਹੀਂ ਚੱਕਣ ਦੇਵਾਂਗੇ, ਕੋਈ ਸ਼ਰਾਰਤ ਨਹੀਂ ਕਰਾਂਗੇ।
ਸਰ, ਜਿੱਦਾਂ ਪੰਜਾਬ ਦੇ ਵਿੱਚ ਕਈ ਵਾਰਦਾਤਾਂ ਹੋਈਆਂ ਨੇ, ਰੇਲਵੇ ਬਲਾਸਟ ਵੀ ਹੋਇਆ, ਤਾਂ ਇਹਨਾਂ ਚੀਜ਼ਾਂ ਨੂੰ ਕਿਵੇਂ ਸਰ ਤੁਸੀਂ ਦੇਖਦੇ ਹੈਗੇ ਹੋ ਕਿ ਫਿਰੋਜ਼ਪੁਰ ਵੀ ਸਰਹੱਦੀ ਇਲਾਕਾ ਹੈ?
ਬਲਾਸਟ ਵੀ ਹੋਇਆ।
ਨਹੀਂ ਨਹੀਂ, ਬਿਲਕੁਲ ਜੀ, ਸਾਡੀ ਪੂਰੀ ਤਿਆਰੀ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ, ਪੂਰੀ ਚੈਕਿੰਗ ਚੱਲ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਸਾਰੇ ਪਾਸੇ ਚੈਕਿੰਗ, ਸਾਡੇ ਜਿੰਨੇ ਵੀ ਐਸਐਚਓ, ਸੀਆਈਏ ਆਫੀਸਰ ਸਾਰੇ ਚੈਕਿੰਗ ਕਰ ਰਹੇ ਨੇ।
ਸਰ, ਹੋਟਲਸ ਦੀ ਵੀ ਚੈਕਿੰਗ ਕੀਤੀ ਗਈ ਹੈ?
ਬਿਲਕੁਲ ਬਿਲਕੁਲ, ਹੋਟਲ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਕੀਤੀ ਗਈ ਵੀ ਹੈ, ਕੀਤੀ ਜਾ ਰਹੀ ਹੈ। ਉਹਦੇ ਵਿੱਚ ਅਸੀਂ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਸਾਡੀ ਚੈਕਿੰਗ ਚੱਲ ਰਹੀ ਹੈ। Thank you.